ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਫਿਲਹਾਲ ਮੈਂ ਨਿਕਲਿਆ ਸੀਗਾ ਜੀ ਘਰੋਂ ਟਰੈਕਟਰ ਨੂੰ ਲੈ ਕੇ। ਅੱਜ ਆਪਾਂ ਇਹਦੇ ਜਿਹੜੇ ਬੈਕ Rim ਆ ਉਹ Change ਕਰਾਉਣੇ ਆ, ਕਿਉਂਕਿ ਰਿਮਾਂ ਕਰਕੇ ਕਾਫੀ ਪ੍ਰੋਬਲਮ ਆ ਰਹੀ ਸੀ ਆਪਾਂ ਨੂੰ। ਤੇ ਕਿਉਂਕਿ ਰਿਮਾਂ ਕਰਕੇ ਆਪਾਂ ਨੂੰ ਇਹਨੂੰ ਡਬਲ ਹਿੱਸੇ 'ਚ ਲੈ ਕੇ ਜਾਣਾ ਪੈਂਦਾ ਸੀ। ਪਹਿਲਾਂ ਤਾਂ ਆਪਾਂ ਟਰਾਲੀ ਕੱਢੀ, ਇੱਥੋਂ ਕੱਢ ਕੇ ਉੱਧਰ ਲਾਈ ਆ, ਠੀਕ ਆ। ਤੇ ਡਬਲ ਹਿੱਸੇ 'ਚ ਇਦਾਂ ਹੁੰਦੀ ਆ, ਜਿਹੜਾ ਟਰੈਕਟਰ ਲੈ ਕੇ ਜਾਣ ਵਾਲਾ ਆ ਉਹਦੀ ਬਹੁਤ ਜਾਨ ਨਿਕਲਦੀ ਆ, ਫਿਰ ਵਾਟ ਲੰਬੀ ਹੁੰਦੀ ਆ। ਲਾ ਲਓ ਕੋਈ ਵੀ ਮੇਲਾ ਆ ਉਹ 100 150 ਤੋਂ ਪਲੱਸ ਹੀ ਆ, ਠੀਕ ਆ। ਤੇ ਫਿਰ ਉਹ ਵੀ ਨਜਾਇਜ਼ ਕੰਮ ਹੋ ਜਾਂਦਾ ਵਾ। ਤੇ ਆਪਾਂ ਇਸ ਕਰਕੇ ਭਾਈ ਇਹ ਤੇ, ਕਿਉਂਕਿ ਜੇ ਤਾਂ ਹੋਵੇ ਨਾ ਕਿ ਆਪਾਂ ਵਜਨ ਵੁਜਨ ਚੰਗਾ ਲੈ ਕੇ ਜਾਣਾ ਆ, ਫੇਰ ਤਾਂ ਆਪਾਂ ਸੋਚੀਏ ਵੀ ਡਬਲ ਹਿੱਸਾ ਖਿੱਚ ਲਓ, ਵੇਟ ਵੂਟ ਲੱਗੇ ਹੋਣ, ਇਦਾਂ ਆ ਉਦਾਂ ਆ। ਇੱਥੇ ਤਾਂ ਨਾਰਮਲ ਟਰੈਕਟਰਾਂ ਤੇ ਹੀ ਜਾਣਾ ਆਪਾਂ ਲੈ ਕੇ ਇਹਨੂੰ, ਤੇ ਫਿਰ ਡਬਲ ਹਿੱਸਾ ਕੀ ਕਰਨੇ। ਫਿਰ ਅਸੀਂ ਸੋਚਿਆ ਵੀ ਇੱਕ ਤਾਂ Rim Change ਹੋ ਜਾਣਗੇ, ਉਹ ਵੀ ਸਹੀ ਆ, ਕਿਉਂਕਿ ਮੇਲੇ ਦੇ ਹਿਸਾਬ ਨਾਲ Rim ਆਪਾਂ ਨੂੰ ਦੂਜੇ ਹੀ ਚਾਹੀਦੇ, ਇਹਨਾਂ ਰਿਮਾਂ ਦਾ ਆਪਾਂ ਨੂੰ ਫਾਇਦਾ ਨਹੀਂ ਹੈਗਾ, ਠੀਕ ਹੈ। ਦੂਜੀ ਗੱਲ ਜਿਹੜਾ ਆਪਣਾ ਉਹ ਸਿਸਟਮ ਆ ਟਰਾਲੀ 'ਚ ਲੋਡ ਕਰਨ ਵਾਲਾ, ਉਹ ਫਿਰ 21 'ਚ ਚੱਲ ਜਿਆ ਕਰਨਗੇ, ਡਬਲ ਹਿੱਸਾ ਖੋਲਣ ਦੀ ਲੋੜ ਨਹੀਂ ਆ, ਖਿੱਚਣ ਦੀ ਲੋੜ ਨਹੀਂ ਆਪਾਂ ਨੂੰ, ਕਿ ਉਹ ਆਪਣੀ ਸਿੰਗਲ ਐਕਸਲ 'ਚ ਹੀ ਚੱਲ ਜਿਆ ਕਰਨੀ ਆ, ਠੀਕ ਹੈ। ਤੇ ਹੁਣ ਮੈਂ ਜਸਟ ਘਰੋਂ ਨਿਕਲਿਆ ਹੀ ਆ, ਤੇ ਪਹਿਲਾਂ ਆਪਣੇ ਇਹਦਾ ਮੁਆਈ ਅੱਡੇ ਜਾਣਾ ਆ ਆਪਾਂ। ਉਹ ਆਪਣੇ ਵੀਰ ਭਰਾ ਆਉਂਦੇ ਆ ਨੌਸ਼ਹਿਰਾ ਪੰਨੂਆਂ ਤੋਂ ਆ ਸ਼ਾਇਦ ਵੀਰ ਹੁਣੀ, ਤੇ ਉਹਨਾਂ ਨੇ Rim ਲੈ ਕੇ ਜਾਣੇ ਆ, ਆਪਣੀ ਗੱਲਬਾਤ ਹੋਈ ਸੀਗੀ। ਤੇ ਉਹ ਨਕੋਦਰ ਤੋਂ ਨਾ ਨੂਰ ਮਹਿਲ ਤੋਂ ਨਿਕਲੇ ਸੀਗੇ, ਮੈਂ ਵੀ ਇੱਧਰੋਂ ਘਰੋਂ ਨਿਕਲ ਕੇ ਆਇਆ। ਮੈਂ ਕਿਹਾ ਵੀ ਆਪਾਂ ਜਾ ਕੇ ਇਹਨਾਂ ਖਿਲਾਉਂਦੇ ਆ, ਟਾਈਮ ਲੱਗ ਹੀ ਜਾਂਦਾ ਆ। ਤੇ ਉਤੋਂ ਟਾਇਰਾਂ ਵਾਲੇ ਵੀਰ ਤੋਂ ਵੀ ਟਾਈਮ ਲਿਆ ਸੀਗਾ, ਉਹ ਵੀ ਕਹਿੰਦਾ ਸੀ ਵੀ ਟਾਈਮ ਨਾਲ ਆਇਓ, 9 ਵਜੇ ਮੇਰੀ ਸ਼ਾਪ ਤੇ ਪਹੁੰਚ ਜਿਓ, ਪਰ 10 ਤਾਂ ਮੈਂ ਘਰੇ ਹੀ ਵਜਾ ਲਏ, 10:30। ਤੇ ਹੁਣ ਜਾਈ ਜਾਂਦਾ ਫਿਲਹਾਲ ਬਾਈ ਵੱਲ ਨੂੰ, ਤੇ ਫਿਰ ਉੱਥੇ ਜਾ ਕੇ ਤੇ ਫਿਰ ਟੱਕਰਦੇ ਆ ਤੁਹਾਨੂੰ। ਪਹੁੰਚ ਗਏ ਸੀਗੇ ਵੀਰ ਕੋਲ ਸ਼ਾਪ ਤੇ, ਠੀਕ ਹੈ। ਇੱਧਰੋਂ ਵੀਰ ਹੁਣੀ ਆਏ ਆ, ਇਹ ਆਏ ਜੀ ਹਰੀਕੇ ਪੱਤਣ ਤੋਂ, ਜਿਹਨਾਂ ਵੀਰਾਂ ਨੇ Rim ਲੈ ਕੇ ਜਾਣੇ ਆ, ਠੀਕ ਹੈ। ਤੇ ਆਪਾਂ ਬਈ ਕੰਮ ਕਰਾਤਾ ਸ਼ੁਰੂ, ਠੀਕ ਹੈ। ਰੁਕ ਜਾ ਵੀਰੇ, ਉਹ ਗੇਅਰ 'ਚ ਆ, ਮੈਂ ਖੋਲ ਦਿੰਦਾ। ਲੈ ਵੀਰ, ਇਹ ਟਾਇਟ ਘੁੰਮਣਾ ਚੱਕਾ, ਥੋੜੀਆਂ ਦੀਆਂ ਬ੍ਰੇਕਾਂ ਜਾਮ ਆ। ਰੁਕ ਜਾਓ, ਮੈਂ ਕਰਾ ਦਿੰਦਾ। ਹਾਂਜੀ ਵੀਰੋ, ਟਾਇਰ ਤਾਂ ਖੁੱਲ ਗਿਆ ਇੱਕ, ਹੁਣ ਇਹਦਾ ਕੱਢਣਗੇ ਪਾਣੀ ਬਾਈ, ਠੀਕ ਹੈ। ਇਹਨੂੰ ਖਾਲੀ ਕਰਨਗੇ, ਦੇਖਿਓ ਫਿਰ। ਆ ਗਿਆ।
ਚੱਲ ਪਿਆ ਨਾਰ। ਉਹ ਕਿੰਨੇ ਕੁ ਦੀ ਆ ਟੂਬ ਭਾਈ? ਆ ਗਿਆ ਮੇਰਾ ਆਪਣਾ ਦੇ ਗਿਆ ਪੂਰਾ। ਉਹ ਆ ਭਰ ਕੇ ਰੱਖਿਆ ਪਾਣੀ।
ਇਹ ਵੀਰ ਹੁਣਾਂ ਨੇ ਪਵਾਏ ਆ ਜੀ, ਇਹ 'ਚ 17 9 28 ਦਾ ਰੇਡੀਅਲ ਜਿਹੜਾ BKT ਦਾ ਆਇਆ ਨਾ ਕਮਾਂਡਰ, ਉਹ ਪਵਾਇਆ ਹੋਇਆ 16 ਵਾਲਾ, 16 ਦੇ ਟਾਇਰਾਂ 'ਚ, ਠੀਕ ਹੈ। ਤੇ ਹੁਣ ਤੁਸੀਂ ਇਹ ਹਿਸਾਬ ਲਾਓ ਵੀ ਇਹ ਜਦੋਂ 17 ਦਾ ਇਹ 'ਚ ਆਊਗਾ ਨਾ, ਮੇਰੇ ਹਿਸਾਬ ਨਾਲ Look ਹੋਰ ਸੋਹਣੀ ਹੋ ਜਾਣੀ ਆ। ਬਾਕੀ ਤੁਹਾਨੂੰ ਚੈੱਕ ਕਰਾ ਦੂੰਗਾ ਇੱਦਾਂ ਜਿੱਦਾਂ ਜਿੱਦਾਂ। ਤੇ ਇਹ 17 ਦਾ ਟਾਇਰ ਆ, ਇਹ ਵੇਖ ਕੇ ਆਏ ਸੀ ਆਪਾਂ ਹੇਮ ਵਾਲੇ ਭਰਾ ਕੋ, ਪਰ ਸਾਨੂੰ ਨਹੀਂ ਇੰਨਾ ਮਤਲਬ ਉਹ ਹੋਇਆ ਸੀ, ਠੀਕ ਹੈ। ਤੇ ਆਪਾਂ ਇਹ ਸੋਚਿਆ ਸੀ ਵੀ ਚਲੋ ਜੇ ਸੈਟਿੰਗ ਬਣ ਜੂਗੀ ਤਾਂ ਦੇਖ ਲਾਂਗੇ, ਪਰ ਨਹੀਂ ਉਹ ਗੱਲਬਾਤ ਬਣੀ ਨਹੀਂ, ਫਿਰ ਆਪਾਂ ਉਹ ਸਕਿੱਪ ਕਰਤਾ ਸੀ ਪਲਾਨ। ਤੇ ਹੁਣ ਆਪਾਂ ਫਿਰ ਇਹ 'ਚ 16 ਦੇ ਹੀ ਰੱਖੇ ਸੀਗੇ। ਤੇ ਫਿਲਹਾਲ ਇਦਾਂ ਕਰਦੇ ਹਾਂ, ਹੁਣ ਜਦੋਂ Change ਹੋਊਗਾ ਫਿਰ ਤੁਹਾਨੂੰ Look ਚੈੱਕ ਕਰਾਉਣਾ ਵੀ ਇਹਦੀ ਕਿੱਦਾਂ ਦੀ ਆਉਂਦੀ ਆ 17 ਦੇ ਰੇਡੀਅਲ ਦੀ 20 ਦੇ ਕੜੇ 'ਚ, ਠੀਕ ਹੈ ਜੀ। ਵੈਸੇ ਆਉਣੀ ਤਾਂ ਉਸ ਸਮੇਂ ਆ, ਇਹ ਤਾਂ ਪਤਾ ਆਪਾਂ ਨੂੰ, ਕਿਉਂਕਿ ਇਹ ਕੜੇ 'ਚ ਨਾ ਟਾਇਰ ਘੁੱਟ ਹੋਇਆ ਪੂਰਾ, ਠੀਕ ਹੈ। ਇਹਦੇ 'ਚ ਟਾਇਰ ਖੁੱਲ ਜਾਣਾ ਆ, ਇਹ 'ਚ ਘੁੱਟ ਹੋਇਆ ਆ। ਸੋ ਟਾਇਰ ਖੁੱਲ ਗਏ ਦੋਵੇਂ ਰਿਮਾਂ 'ਚੋਂ, ਆਹ ਆਪਣੇ ਵਾਲਾ Rim ਹੈ, ਉਹ ਵੀਰ ਹੁਣਾਂ ਵਾਲਾ ਆ, ਠੀਕ ਹੈ। ਆਹ ਟਿਊਬ ਪਈ ਆ ਆਪਣੇ ਵਾਲੇ ਦੀ। ਤੇ ਇਹ ਤਾਂ ਪਾਣੀ ਹੁਣ ਹੌਲੀ ਹੌਲੀ ਕੱਢੀ ਜਾਂਦੇ ਆ ਟੂਟੀ ਚੋਂ ਵੀ, ਉਹ ਥੋੜ੍ਹਾ ਜਿਹਾ ਦੱਬ ਕੇ ਕੱਢਣਾ ਪੈਣਾ ਆ। ਬਾਕੀ ਦਾ ਕੰਮ ਡਨ ਹੋ ਗਿਆ। ਹੁਣ ਇਹ Rim ਤੋਂ ਉਹ ਟਾਇਰ ਚੜਾ ਕੇ 17 ਵਾਲਾ ਦੇਖਦੇ ਆ ਕਿੱਦਾਂ ਦੀ Look ਆਉਂਦੀ ਕਿੱਦਾਂ ਦੀ। ਇੱਥੇ ਤਾਂ ਕੰਮ ਨਿਬੜਿਆ ਆ। ਆਹ ਟਾਇਰ ਜਿਹੜਾ ਆ ਸਾਈਡ ਵਾਲਾ ਖੋਲ੍ਹਣ ਲੱਗ ਗਏ, ਉਹ ਉੱਧਰਲਾ ਉਹ ਵੀ ਖੋਲ੍ਹ ਲਿਆ, ਕਿਉਂਕਿ ਰੋਟੀ ਪਾਣੀ ਖਾਣ ਚੱਲ ਗਏ ਸੀ, ਲੰਚ ਹੋ ਗਿਆ ਸੀਗਾ, ਤਾਂ ਕਰਕੇ ਟਾਈਮ ਲੱਗ ਗਿਆ ਲਾ ਲਓ ਵੀ। ਤੇ ਇੱਧਰਲਾ ਵੀ ਟਾਇਰ ਖੁੱਲ ਗਿਆ, ਇਹਨੂੰ ਹੁਣ ਕੱਢਣਗੇ। ਆਹ ਚੈੱਕ ਕਰੋ, 17 ਦਾ ਟਾਇਰ ਇਸ Rim 'ਚ ਇਦਾਂ ਆਇਆ ਆ, ਸੋਹਣਾ ਬਹੁਤ ਲੱਗਦਾ ਟਾਇਰ, ਠੀਕ ਹੈ। ਤੇ ਜਿੱਦਾਂ ਆਪਣੇ ਵਾਲੇ ਦਾ ਥੋੜ੍ਹਾ ਜਿਹਾ ਢਿੱਡ ਜ਼ਿਆਦਾ ਲੱਗਦਾ ਸੀ ਨਿਕਲਿਆ, ਇਹਦਾ ਨਹੀਂ ਇੰਨਾ ਲੱਗਦਾ, ਇਹਦਾ ਲਗਭਗ ਬਰਾਬਰ ਹੀ ਰਿਹਾ ਆ, ਠੀਕ ਹੈ। ਤੇ ਬਾਕੀ ਸੋਹਣਾ ਲੱਗਦਾ ਟਾਇਰ ਬਈ ਇਹ ਵੀ। ਤੇ ਉਹਦਾ ਤੁਹਾਨੂੰ ਦਿਖਾਉਂਦੇ ਆ, ਬੈਕ ਟੂ ਓਰੀਜਨਲ ਫਿਟਿੰਗ 'ਚ ਆ ਗਿਆ। ਦੇਖੋ ਦੇਖੋ, ਥੋੜ੍ਹਾ ਬਹੁਤਾ ਰੰਗ ਆਪਾਂ ਮਾਰ ਲਾਂਗੇ ਲਿਆ ਕੇ, ਠੀਕ ਹੈ, ਉਹਦਾ ਨਹੀਂ ਆਪਾਂ ਨੂੰ ਚੱਕਰ। ਆਪਾਂ ਕੱਸ ਵੀ ਓਰੀਜਨਲ ਹੀ ਦਿੱਤਾ ਆ ਇਹਨੂੰ, ਬਿਲਕੁਲ ਹੀ ਓਰੀਜਨਲ ਫਿਟਿੰਗ ਤੇ ਕੱਸਤਾ ਇਹਨੂੰ, ਠੀਕ ਹੈ, ਜਿੱਦਾਂ ਕੰਪਨੀ ਤੋਂ ਆਉਂਦੇ ਆ ਟਾਇਰ। ਤੇ ਕਿਉਂਕਿ ਸਾਨੂੰ ਥੋੜ੍ਹਾ ਜਿਹਾ ਸ਼ੱਕ ਹੀ ਕਿਸੇ ਚੀਜ਼ ਕਰਕੇ, ਤਾਂ ਇਹਨੂੰ ਉੱਤੇ ਓਰੀਜਨਲ ਤੇ ਹੀ ਕੱਸਿਆ। ਜੇ ਆਪਾਂ ਨੂੰ ਲੱਗੂਗਾ ਤੇ ਆਪਾਂ ਇੱਕ ਵਾਰੀ ਟਰਾਈ ਕਰਨਾ ਆ, ਦੂਸਰੀਆਂ CRD ਦੀਆਂ ਪਲੇਟਾਂ ਲੈ ਕੇ ਆਉਣੀਆਂ ਆ। ਉਹ ਯਾਰ ਉਹਨਾਂ ਇਦਾਂ ਆ, Rim ਥੋੜ੍ਹਾ ਜਿਹਾ ਬਾਹਰ ਵੀ ਆ ਜਾਂਦਾ ਆ, ਠੀਕ ਹੈ, ਤੇ ਜਿਹੜਾ ਆਪਣਾ ਟੂਟੀਆਂ ਆ ਉਹ ਵੀ ਬਾਹਰ ਰਹਿੰਦੀਆਂ। ਮੇਨ ਮੁੱਦਾ ਤਾਂ ਟੂਟੀਆਂ ਦਾ ਆ। ਚੈੱਕ ਕਰੋ, ਦੂਜਾ Rim ਵੀ ਆ ਗਿਆ ਖੁੱਲ, ਟਾਇਰ ਸੌਰੀ ਉਹਦਾ। ਦੇਖੀ ਦੇਖੀ ਆ ਇਹਦਾ, ਇਹ ਤਾਂ ਨਿਕਲ ਰਿਹਾ ਹਲੇ ਵੀ ਪਾਣੀ। ਦੇਖੋ ਬਹੁਤ ਪਾਣੀ ਪੈਂਦਾ ਉਸਤਾਦ ਦੇ ਟਾਇਰਾਂ 'ਚ, ਕਿਉਂਕਿ ਖੁੱਲੇ Rim ਹੋਣ ਕਰਕੇ ਨਾ ਪਾਣੀ ਪੈਂਦਾ ਵੀ ਬਹੁਤ ਹੈ ਇਹਨਾਂ 'ਚ।
ਆਹ ਟਾਇਰਾਂ ਦੀ ਤਾਰੀਫ ਜ਼ਿਆਦਾ ਕਰਤੀ ਮੈਨੂੰ ਲੱਗਦਾ। 20 ਮਿੰਟ ਹੋ ਗਏ ਵੀਰ, ਆਹ Rim ਚੋਂ ਟਾਇਰ ਨਹੀਂ ਨਿਕਲਦਾ ਹੈਂ। ਸਾਰੇ ਬੰਦੇ ਲੱਗ ਗਏ ਆਪਣੇ, ਤਾਂ ਜਾ ਕੇ ਟਾਇਰ ਨਿਕਲਿਆ ਇਹ 'ਚੋਂ, ਚਾਰੇ ਦੇ ਚਾਰੇ ਬੰਦੇ ਲੱਗਣ ਤੇ। ਤੇ ਹੁਣ ਟਾਇਰ ਤਾਂ ਨਿਕਲ ਗਿਆ, ਹੁਣ ਇਹਨੂੰ ਦੂਜੇ 'ਚ ਉਹਨੂੰ ਕੱਢਦੇ ਦੂਜੇ ਨੂੰ, ਫਿਰ ਇਹ 'ਚ ਫਿੱਟ ਕਰਦੇ ਆ, ਫਿਰ ਇਹਨਾਂ ਨੂੰ ਕਰਦੇ ਆ ਅਲਟੀ ਪਲਟੀ। ਬਾਹਲਾ ਹੀ ਕੰਮ ਔਖਾ ਆ ਬਾਈ। ਆ ਰੇਡੀਅਲ ਟਾਇਰ ਦਾ ਤਾਂ ਜ਼ਿਆਦਾ, ਇਹਦਾ ਫਸਦਾ ਹੀ ਬਹੁਤ ਆ। ਇੱਕ ਉਹ ਆਪਣੇ ਵਾਲਿਆਂ 'ਚ ਪਾਣੀ ਭਰਿਆ ਨਾ, ਉਹਦੇ ਕਰਕੇ ਕਿਨਾਰੀ ਜਿਹੜੀ ਆ ਉਹ ਬਿਲਕੁਲ ਟਾਈਟ ਹੋ ਗਈ ਆ, ਠੀਕ ਹੈ। ਤੇ ਉਹ ਦੇਖੋ ਹੁਣ ਤੁਸੀਂ ਵੀਰਾ ਚੈੱਕ ਕਰਦਾ ਆ, ਤੁਸੀਂ ਜਦੋਂ ਮੈਂ ਮੇਰੇ ਖੋਲ੍ਹਣਾ ਸ਼ੁਰੂ ਕਰੂੰਗਾ ਨਾ, ਫਿਰ ਮੈਂ ਤੁਹਾਨੂੰ ਦਿਖਾਊਂਗਾ। ਬਹੁਤ ਔਖਾ ਨਿਕਲਦਾ ਬਾਈ ਇਹ। ਦੇਖੋ ਭਾਈ, ਮਿਹਨਤ ਮੁਸ਼ੱਕਤ ਹੁੰਦੀ ਹੋਈ ਇੰਨਾ ਟਾਈਮ ਲੱਗਦਾ ਇਹਨੂੰ ਕੰਨੀ ਛਡਾਉਣ ਤੇ। ਚਲੋ ਇਹ ਵਾਲੇ ਨੇ ਫਿਰ ਵੀ ਸਟਰਗਲ ਘੱਟ ਕਰਾਇਆ ਆ, ਉਹ ਪਹਿਲੇ ਵਾਲੇ ਨੇ ਤਾਂ ਐਂਡ ਹੀ ਲਾ ਦਿੱਤਾ ਸੀ, ਉਹ ਤਾਂ ਔਖਾ ਹੀ ਹੋ ਗਿਆ ਸੀ ਕੰਮ। ਚਲੋ ਹੁਣ ਇਹ 'ਚ ਟਾਇਰ ਦੂਜਾ ਪੈਂਦਾ ਹੋ ਜਾਣਾ। ਆਪਣਾ ਉਹ ਵੀਰਾਂ ਵਾਲਾ ਟਰੈਕਟਰ ਤਾਂ ਹੋ ਗਿਆ ਤੇ ਉਹਨੂੰ ਵੇਟ ਕੱਸਣ ਲੱਗ ਗਏ ਆ। ਟਾਇਰ ਉਹਨੂੰ ਜਿਹੜੇ ਆ ਕਰਤੇ Change Rim ਪਾ ਕੇ, ਠੀਕ ਹੈ। ਤੇ ਬਾਈ ਆ 17 ਨੰਬਰ ਵਾਲਾ ਟਾਇਰ ਬਾਈ ਬਹੁਤ ਸੋਹਣਾ ਲੱਗਦਾ, ਜਿਹਨੇ ਖੇਤੀ ਖੂਤੀ ਕਰਨੀ, ਹੋਰ ਕੋਈ ਕੰਮ ਨਹੀਂ ਲੈਣਾ, ਮਤਲਬ ਲਾ ਲਓ ਵੀ ਆ ਕੰਪੀਟੀਸ਼ਨ ਵਗੈਰਾ ਨਹੀਂ ਖੇਡਣੇ ਕਿਸੇ ਵੀ ਤਰੀਕੇ ਦੇ, ਤੇ ਉਹ 17 ਨੂੰ 28 ਦਾ ਟਾਇਰ ਪਾ ਸਕਦਾ ਬਾਈ, ਸੋਹਣਾ ਲੱਗਦਾ। ਬਸ ਇਹ ਆ ਵੀ ਇਹਦੀ ਗੁੱਡੀ ਜਿਹੜੀ ਥੋੜ੍ਹੀ ਜਿਹੀ ਨਾ ਐਂ ਲੱਗਦਾ ਵੀ ਰੇਡੀਅਲ ਨਹੀਂ ਹੈਗਾ, ਜਿੱਦਾਂ ਟਾਇਰ ਰੇਡੀਅਲ ਨੂੰ ਸਿੱਧੀ ਗੁੱਡੀ ਆਉਂਦੀ, ਉਹ ਆਪਣਾ ਅਲਾਇੰਸ ਦਾ ਦੇਖ ਲਓ ਉਹਨੂੰ, ਠੀਕ ਹੈ। ਤੇ ਇਹਨੂੰ ਕਿੱਦਾਂ ਦੀ ਗੁੱਡੀ। ਬਾਕੀ ਬਾਈ ਇਹ ਵੀ ਆ ਕਿ ਆਪਾਂ ਹੁਣ ਸਨੋ ਵਗੈਰਾ 'ਚ ਤਾਂ ਉਹ ਟਾਇਰ ਪੂਰਾ ਟੈਸਟ ਕੀਤਾ ਹੋਇਆ, ਪੂਰਾ ਰਿਵਿਊ ਉਹਦਾ ਦੇ ਸਕਦੇ ਹਾਂ ਆਪਾਂ, ਠੀਕ ਹੈ, ਵੀ ਉਹਦੀ ਕੀ ਉਹਦੇ ਬੈਨੀਫਿਟ ਆ ਕੀ ਨਹੀਂ ਆ, ਠੀਕ ਹੈ। ਤੇ ਇਹ ਰਿਮਾਂ 'ਚ ਤਾਂ ਇਹ ਟਾਇਰ ਬਹੁਤ ਜੱਚਦਾ ਆ ਬਾਈ, ਇੰਨਾ ਜ਼ਿਆਦਾ ਉਹ ਓਵਰ ਜਿਹਾ ਨਹੀਂ ਲੱਗਦਾ ਵੀ ਜਿੱਦਾਂ ਨਾ ਉਹਨਾਂ ਦੇ ਢਿੱਡ ਨਿਕਲ ਜਾਂਦੀ, ਇਹ ਤਾਂ ਬਹੁਤ ਸੈੱਟ ਲੱਗਦਾ ਵੀ ਪੂਰਾ ਪੂਰਾ ਟਾਇਰ ਆਉਂਦਾ ਇਹਦੇ 'ਚ, ਠੀਕ ਹੈ। ਤੇ ਬਾਕੀ ਮੁਰਲੇ Rim ਵੀ ਵੀਰਾਂ ਨੇ ਚੌੜੇ ਕਰਾ ਕੇ 11 ਨੰਬਰ ਟਾਇਰ ਪਾਇਆ ਇਹ 'ਚ, ਠੀਕ ਹੈ। ਤੇ ਟਰੈਕਟਰ ਤਾਂ ਸੋਹਣਾ ਬਣਾਇਆ ਮੁੰਡਿਆਂ ਨੇ, ਠੀਕ ਹੈ, ਬਹੁਤ ਸੋਹਣਾ ਲੱਗ ਗਿਆ ਮੈਨੂੰ ਟਰੈਕਟਰ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੀ ਚੀਜ਼ਾਂ ਜੱਚਦੀਆਂ ਹੁੰਦੀਆਂ। ਆਹ ਦੇਖੋ ਜਿੱਦਾਂ ਆਹ ਇਹਦੇ ਉੱਪਰ ਆਪਣੇ ਕੀ ਉਹਨੂੰ ਕਹਿੰਦੇ ਵਾਟਰ ਸਪਰੇਟਰ ਦੇ ਉੱਪਰ ਲਾਇਆ ਆ, ਠੀਕ ਹੈ। ਤੇ ਇੱਧਰੋਂ ਫਿਲਟਰਾਂ ਦੇ ਉੱਤੇ ਅਮਰੀਕਨ ਮਸ਼ੀਨ ਦਾ, ਠੀਕ ਹੈ। ਵੇਟ ਕੱਸੀ ਜਾਂਦੇ ਆ ਪਤੰਦਰ, ਵੇਟ ਕੱਸ ਕੇ ਤੇ ਇਹਦਾ ਕੰਮ ਨਿਬੜ ਜਾਣਾ। ਆਹ ਸਾਈਡਾਂ ਵਾਲੀਆਂ ਉਹ ਲੱਗੀਆਂ। ਹਾਂਜੀ ਵੀਰੋ, ਸੋ ਕੰਮ ਨਿਬੜ ਗਿਆ ਸੀ ਉਹਨਾਂ ਵੀਰਾਂ ਦਾ, ਉਹਦਾ ਵੀਰ ਹੁਣੀ ਚੱਲੇ ਆ। ਮੈਂ ਕਿਹਾ ਵੀ ਜਾ ਕੇ ਭਾਈ ਫੋਨ ਕਰਦੇ ਮੁੰਡਿਆਂ ਨੂੰ, ਚਾਅ ਚੜਿਆ ਪਿਆ ਰਿਮਾਂ ਦਾ, ਠੀਕ ਹੈ। ਤੇ ਆਪਣਾ ਹਲੇ ਕੰਮ ਹੁਣ ਰਹਿ ਗਿਆ ਇੱਕ Rim ਦਾ ਬਸ ਆਹ ਵਾਲਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਹੀ ਵਿਹਲੇ ਆ।
ਇਹ ਜਿਹੜੇ 50 50 2 ਸਪੀਡ ਗੇਅਰ ਬਾਕਸ ਵਾਲੇ ਟਰੈਕਟਰ ਆ ਨਾ ਆਪਣੇ ਇਹਦੇ ਜੌਂਡੀਅਰ ਦੇ, ਇਹ ਬਾਬਾ ਵੈਸੇ ਇੱਕ ਗੱਲ ਲਿਫਟ ਬਹੁਤ ਚੱਕਦੇ। ਦੇਖੋ ਕਿੱਥੇ ਲਿਫਟ ਚੱਕਦਾ ਆ, ਇਹਦਾ ਮਰਗਾੜਾਂ ਦਾ ਹੀ ਰੱਖਣ ਨੂੰ ਫਿਰਦਾ ਹੁੰਦਾ ਮੈਂ। ਬਾਕੀ ਆਪਣੇ ਵਾਲੇ ਦਾ ਕੰਮ ਚੱਲ ਪਿਆ ਹੁਣ, ਠੀਕ ਹੈ, ਉਹਦਾ ਹੋ ਗਿਆ ਕੰਪਲੀਟ, ਵੀਰ ਹੁਣੀ ਚੱਲ ਗਏ। ਚਲੋ ਹਾਂਜੀ ਵੀਰੋ, ਕੰਮ ਆਪਣਾ ਨਿਬੜ ਗਿਆ ਤੇ ਮੈਂ ਟਰੈਕਟਰ ਲੈ ਕੇ ਨਿਕਲਣ ਲੱਗਾ ਸੀ ਇੱਥੋਂ ਅੱਡੇ ਤੋਂ, ਤੇ ਅੱਗੇ ਜਾ ਕੇ ਤੁਹਾਨੂੰ ਰੋਕ ਕੇ ਲਈ ਇਹਦੀ Look ਚੈੱਕ ਆਊਟ ਕਰਾਉਣਾ ਹੁਣ ਦੀ। ਕਰਾ ਲਏ Rim Change ਤੇ ਹੋ ਗਿਆ ਹੁਣ ਨਾਰਮਲ ਜਿਹਾ ਕੰਮ, ਠੀਕ ਹੈ। ਤੇ ਇਧਰੋਂ ਗੈਪ ਵੀ ਆਪਾਂ ਬਿਲਕੁਲ ਕੰਪਨੀ ਵਾਲਾ ਹੀ ਕਰਤਾ ਇਹਨੂੰ, ਠੀਕ ਹੈ। ਬਾਅਦ ਚ ਦੇਖ ਲਾਂਗੇ ਵੱਧ ਘੱਟ ਕਰਨਾ ਹੋਇਆ, ਉਹ ਪਲੇਟਾਂ ਲਿਆ ਕੇ ਕਰਾਂਗੇ, ਕਿਉਂਕਿ ਮੇਰਾ ਮਨਸ਼ਾ ਇਹ ਆ ਵੀ ਜਿਹੜੀਆਂ ਟੂਟੀਆਂ ਇਹਨਾਂ ਦੀਆਂ ਉਹ ਬਾਹਰ ਹੀ ਰੱਖੀਆਂ ਜਾਣ, ਕਿਉਂਕਿ ਟੂਟੀਆਂ ਜਦੋਂ ਅੰਦਰ ਹੋ ਜਾਂਦੀਆਂ ਫਿਰ ਮੌਕੇ 'ਤੇ ਪ੍ਰੋਬਲਮ ਆਉਂਦੀ ਆ, ਠੀਕ ਹੈ। ਤੇ ਉਸ ਚੀਜ਼ ਦਾ ਸਮਾਧਾਨ ਕਰਨ ਵਾਸਤੇ ਹੀ ਆਪਾਂ Rim ਜਿਹੜੇ ਆ ਉਹ ਸਿੱਧੇ ਕੀਤੇ ਆ, ਠੀਕ ਹੈ ਜੀ। ਤੇ ਇਹ Rim ਲਾ ਲਓ ਵੀ ਜਮਾਂ ਸਟਾਕ ਜਗ੍ਹਾ 'ਤੇ ਆ ਗਏ ਆ ਹੁਣ, ਠੀਕ ਹੈ। ਇਹਨਾਂ ਦਾ ਰੰਗ ਰੁੰਗ ਥੋੜ੍ਹਾ ਜਿਹਾ ਹੋਇਆ ਆ, ਉਹ ਆਪਾਂ ਕਰ ਲਾਂਗੇ, ਕਿਉਂਕਿ ਆਮ ਹੀ ਜਦੋਂ ਮੰਨ ਲਓ ਵੀ ਕੱਦੂ ਕੁੱਦੂ 'ਚ ਚੱਲਦੇ ਆ ਟਰੈਕਟਰ, ਕੱਦੂ ਕਰਦੇ ਆ, ਤੇ ਉਦੋਂ ਫਿਰ ਰਿਮਾਂ ਰੁਮਾਂ ਦਾ ਰੰਗ ਜਿਹੜਾ ਅੰਦਰੋਂ ਫਿੱਟ ਜਾਂਦਾ ਆ, ਉਹ ਆਪਾਂ ਕਰਾ ਲਾਂਗੇ ਬਾਅਦ 'ਚ, ਕੋਈ ਰੌਲਾ ਨਹੀਂ ਆਪਾਂ ਨੂੰ। ਤੇ ਉਹਨਾਂ ਦਾ ਵੀਰ ਹੁਣਾਂ ਦਾ ਟਰੈਕਟਰ ਤਾਂ ਚੱਲ ਗਿਆ ਸੀ, ਤੁਹਾਨੂੰ ਦਿਖਾਤਾ ਸੀਗਾ। ਹੁਣ ਇਹਦੇ 'ਚ ਜੇ ਦੇਖਿਆ ਜਾਏ ਤੇ ਆਪਾਂ ਟਾਇਰ ਵੀ Change ਕਰ ਦੇਣੇ ਆ ਥੋੜ੍ਹੇ ਟਾਈਮ ਤੱਕ, ਠੀਕ ਹੈ। ਬਾਕੀ ਇਹਨਾਂ ਟਾਇਰਾਂ ਦਾ ਤਾਂ ਆਪਾਂ ਨੂੰ ਫੁੱਲ ਸੈਟਿਸਫੈਕਸ਼ਨ ਆ, ਤੇ ਦੇਖਦੇ ਆ ਅੱਗੇ ਕੀ ਹਿਸਾਬ ਕਿਤਾਬ ਕਰਨਾ, ਇਹੀ ਪਾਉਣੇ ਆ ਜਾਂ ਕੋਈ ਹੋਰ Change ਕਰਦੇ ਆ। ਇਹਨਾਂ 'ਤੇ ਵੈਸੇ ਥੋੜ੍ਹਾ ਜਿਹਾ ਜ਼ਿਆਦਾ ਯਕੀਨ ਬਣਿਆ ਆਪਣਾ। ਤੇ ਮੁਰਲੇ ਵੀ ਆਪਾਂ Change ਕਰ ਦੇਣੇ ਆ ਟਾਇਰ ਇਹਦੇ, ਠੀਕ ਹੈ। ਦੋਵਾਂ ਤਿੰਨਾਂ ਦਿਨਾਂ ਤੱਕ ਆਪਾਂ ਦੇਖਦੇ ਆ ਕਿ ਇਹ ਟਾਇਰ ਵੀ ਇਹਦੇ ਜਿਹੜੇ ਆ ਇਹ Change ਕਰਕੇ ਇਹਨੂੰ ਦੂਜੇ ਪਾਉਣੇ ਆ। ਇਹ ਟਾਇਰ ਬਹੁਤ ਵੱਡਾ ਹੋ ਜਾਂਦਾ ਹੈ ਅੱਗੇ, ਤੇ ਫਿਰ ਇਹ ਕੁਛ ਟਾਈਮ ਲਈ ਹੋਣਾ ਸਾਰਾ ਕੁਛ, ਜਦੋਂ ਤੱਕ ਆਪਾਂ ਮੇਲੇ ਲਾਉਣੇ, ਉਸ ਤੋਂ ਬਾਅਦ ਤੇ ਆਪਾਂ ਨੂੰ ਫੇਰ ਉੱਦਾਂ ਦਾ ਹੀ ਤਿਆਰ ਕਰ ਦੇਣਾ ਜੈਂਕੀ ਜਿਹਾ ਜਿੱਦਾਂ ਪਹਿਲਾਂ ਸੀਗਾ। ਤੇ ਛੋਟੇ ਛੋਟੇ ਕੰਮ ਜਿਹੜੇ ਆ ਉਹ ਹੁਣ ਇਹਦੇ ਕਰਨੇ ਆ। ਇੱਕ ਤਾਂ ਇਹਦਾ ਜਿਹੜਾ ਟਰਬੋ ਦਾ ਹੌਸ ਪੈਪ ਇੱਕ ਉਹ ਪਾਟਾ ਆ, ਟਰਬੋ ਦੀ ਪੈਕਿੰਗ ਨਿਕਲ ਗਈ ਸੀ, ਉਹ ਵੀ ਲਾਉਣੀ ਆ, ਠੀਕ ਹੈ। ਉਹ ਹੁਣ ਸਾਰਾ ਸਮਾਨ ਚੱਲ ਗਿਆ ਗੱਡੀ 'ਚ, ਉਹ ਤੁਹਾਨੂੰ ਫਿਰ ਅਗਲੇ ਵਲੌਗ 'ਚ ਦੇਖਣ ਨੂੰ ਮਿਲੂਗਾ। ਤੇ ਹੁਣ ਤੱਕ ਦੇ ਵਲੌਗ 'ਚ ਤਾਂ ਵੀਰੋ ਇਹੀ ਸੀਗਾ, ਇਹਦਾ ਜਿੰਨਾ ਵੀ ਕੰਮ ਸੀ ਉਹ ਤੁਹਾਡੇ ਸਾਹਮਣੇ ਆ। ਰਿਮਾਂ ਦਾ ਮੇਨ ਸੀਗਾ, Rim ਆਪਾਂ ਕਰਾਤੇ Change, ਠੀਕ ਹੈ। ਆਪਣੇ ਜਿਹੜੇ ਬਰੋਡ Rim ਸੀ ਉਹ ਵੀਰਾਂ ਨੂੰ ਦੇ ਦਿੱਤੇ ਆ, ਠੀਕ ਹੈ। ਤੇ ਬਾਕੀ ਬਈ ਇੱਥੇ ਹੀ ਸੀਗੇ, ਇਹੀ ਸੀਗਾ ਸਾਰਾ ਵਲੌਗ। ਉਮੀਦ ਕਰਦਾ ਵਲੌਗ ਤੁਹਾਨੂੰ ਵਧੀਆ ਲੱਗੇ, ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਬੰਦੇ ਆਏ ਆ ਨਵੇਂ ਚੈਨਲ ਤੇ ਉਹ ਕਰ ਦਿਓ ਸਬਸਕ੍ਰਾਈਬ, ਤੇ ਜਲਦੀ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਨਾਲ।
The useless for shooting, no one notices the you. It's just me against the world, baby.
ਮਾਰ ਦਿੰਦਾ ਹੈ ਕਾਨੀ ਦੇ ਫੋੜਦਾ ਫਰਾਟਾ ਅਲੜਾ ਕੁਵਾਰੀਆਂ।